ਲੇਡੀਜ਼ ਸੈਨੇਟਰੀ ਪੈਡਾਂ ਨੇ
ਸੈਨੀਟਰੀ ਪੈਡਸ
ਜੀ, ਉਹ ਵਧੀਆ ਤਰੀਕੇ ਦੀਆਂ ਹੋਣੀਆਂ ਚਾਹੀਦੀਆਂ ਨੇ। ਹੁਣ ਅਸੀਂ ਕੀ ਕਰਦੇ ਹਾਂ, ਦੇਖੋ, ਕਾਟਨ ਵੇਸਟ, ਕਾਟਨ ਬੇਸ ਬਹੁਤ ਵਧੀਆ, ਪਰ ਉਹ ਸਟਰਲਾਈਜੇਸ਼ਨ ਹੋਵੇ।
ਕਾਟਨ ਕਾਟਨ ਬੇਸਡ ਹੋਣੀ ਚਾਹੀਦੀ। ਹੂੰ।
ਹੁਣ ਕੀ ਹੈ ਜੀ, ਅੱਜ ਐਡਾਂ ਆਉਂਦੀਆਂ ਨੇ, ਉਹਦੇ ਉੱਪਰ ਪਲਾਸਟਿਕ ਦੀ ਚਿੱਪ ਲੱਗੀ ਹੁੰਦੀ ਆ। ਕਿੰਨੇ ਦੀ ਪੈਡ ਹੈ ਜੀ? ਤਿੰਨ ਰੁਪਏ ਦੀ। ਲੇਡੀਜ਼ ਹਾਂਜੀ, ਸਿਸਟਮ ਆ ਸਸਤੀਆਂ ਪੈਡਾਂ, ਉਹ ਪੈਚ ਆਉਂਦੇ ਨੇ, ਉਹ ਪੈਡ ਲੈ ਲੈਂਦੀ ਹੈ ਲੇਡੀਜ਼, ਪਰ ਜਿਹੜੀ ਉਹਦੇ ਚਿੱਪ ਲੱਗੀ ਹੁੰਦੀ ਆ ਉਹ 'ਤੇ ਬੇਕਾਰ ਪਲਾਸਟਿਕ ਲੱਗਿਆ ਹੁੰਦਾ।
ਜਿਹੜੇ ਪਲਾਸਟਿਕ ਪੈਡਸ ਨੇ। ਹੂੰ, ਸਸਤੀ ਪੈਡਸ।
ਜਦੋਂ ਬਲੀਡਿੰਗ ਹੁੰਦੀ ਆ ਨਾ ਇੱਕ ਲੇਡੀਜ਼ ਨੂੰ, ਉਸ ਵੇਲੇ ਕੀ ਹੁੰਦਾ ਜੀ, ਜਿਹੜਾ ਉਹਦਾ ਬਲੱਡ ਹੈ ਪੂਰਾ ਹੀਟ ਹੁੰਦਾ, ਗਰਮ ਹੁੰਦਾ।
ਹੂੰ।
ਜਦੋਂ ਆ ਕੇ ਪੈਡ ਤੇ ਟਕਰਾਉਂਦਾ, ਉਹ ਬਲੱਡ ਤਾਂ ਰਹਿ ਜਾਂਦਾ ਪੈਡ ਤੇ, ਪਲਾਸਟਿਕ ਦੇ ਨਾਲ ਐਸਾ ਰਿਐਕਸ਼ਨ ਹੁੰਦਾ, ਉਹਦਾ ਜਿਹੜਾ ਬੈਕਟੀਰੀਆ ਉਹ ਬੱਚੇਦਾਨੀ ਨੂੰ ਚਲਿਆ ਜਾਂਦਾ, ਜਿਹੜਾ ਕਿ ਕੈਂਸਰ ਤੱਕ ਪੈਦਾ ਕਰਦਾ। ਹੁਣ ਸਾਡੀ ਪੈਡ ਆਉਂਦੀ ਹੈ, ਪੈਡ ਆਪਣੇ ਕੋਲੇ ਵੀ ਆ, ਪਰ ਆਪਣੀ ਪੈਡ ਇਸ ਤਰ੍ਹਾਂ ਹੈ, ਨੰਬਰ ਇੱਕ ਈਚਿੰਗ ਨਹੀਂ ਹੋਣ ਦਿੰਦੀ,
ਹੂੰ।
ਮੈਡੀਕੇਟਡ ਹੈ। ਨੰਬਰ ਦੋ, ਉਹ ਪੇਨ ਨਹੀਂ ਹੋਣ ਦਿੰਦੀ, ਠੀਕ ਹੈ ਨਾ ਜੀ। ਨੰਬਰ ਤਿੰਨ, ਲਕੋਰੀਆ ਨਹੀਂ ਬਣਨ ਦਿੰਦੇ।
ਪੇਨ ਕਾਹਦੀ? ਪੇਨ ਕਾਹਦੀ?
ਜਦੋਂ ਜੇ ਮੈਂਸਸ ਡਿਸਚਾਰਜ ਹੁੰਦਾ ਨਾ, ਉਦੋਂ ਬਹੁਤ ਪੇਨ ਹੁੰਦੀ ਹੈ ਲੇਡੀਜ਼।
ਹਾਂ। ਉਹ ਤਾਂ ਇੰਟਰਨਲੀ ਹੁੰਦੀ ਆ, ਉਹ ਉਹਦਾ ਪੈਡ ਨਾਲ ਵੈਸੇ ਇੰਨਾ ਕੋਈ ਰੌਲਾ ਨਹੀਂ।
ਬਿਲਕੁਲ ਜੀ। ਜੀ ਨਹੀਂ ਜੀ, ਪੈਡ ਪੇਨ ਕਿਲਰ ਹੈ ਆਪਣੀ।
ਤੁਹਾਡਾ ਪੈਡ ਪੇਨ, ਇਹ ਕਿੱਦਾਂ ਹੋ ਸਕਦਾ?
ਹਾਂ, ਪੇਨ ਰੋਕਦੀ ਹੈ। ਜਿਵੇਂ ਮਰਜ਼ੀ ਹੋਵੇ ਜੀ, ਸਾਥੋਂ ਪੈੜਾਂ ਪੂਰੀਆਂ ਨਹੀਂ ਹੋ ਰਹੀਆਂ।
ਤੁਸੀਂ ਕਹਿ ਰਹੇ ਹੋ ਤੁਹਾਡੇ ਪੈਡ ਦੇ ਨਾਲ ਪੇਨ ਦੂਰ ਹੁੰਦੀ।
ਪੇਨ ਦੂਰ ਹੁੰਦਾ ਵੀਰ ਜੀ।
ਤੁਸੀਂ ਕਹਿੰਦੇ ਪੂਰੀਆਂ ਨਹੀਂ ਪੈਂਦੀਆਂ, ਤਾਂ ਦਿਖਾ ਦਿਓ ਸਾਨੂੰ ਕੋਈ।
ਕੋਈ ਗੱਲ ਨਹੀਂ ਜੀ, ਦਿਖਾ ਦਾਂਗੇ। ਮੈਂ ਤੁਹਾਨੂੰ ਡੈਮੋ ਵੀ ਦਿਖਾ ਸਕਦਾ ਇੱਥੇ। ਇੱਕ ਸੌ ਵੀਹ ਐਮ ਐਲ ਪਾਣੀ ਸੋਖ ਕਰਦੀ ਹੈ ਜੀ, ਇੱਕ ਸੌ ਵੀਹ ਐਮ ਐਲ ਪਾਣੀ ਸੋਖ ਕਰਦੀ ਹੈ
ਪੇਨ ਤਾਂ ਇੰਟਰਨਲੀ ਹੋਣੀ ਹੈ ਨਾ, ਉਹਨੇ ਕਿੱਥੋਂ ਸਹੀ ਕਰਨੀ?
ਵੀਰ ਜੀ। ਜਿਹੜੀ ਚੀਜ਼ ਦੇਖੋ, ਇੱਕ ਨੈਚੁਰਲ ਹੋ ਗਈ, ਮੈਡੀਕੇਟਡ ਹੋ ਗਈ, ਠੀਕ ਹੈ ਨਾ ਜੀ। ਬਾਰ-ਬਾਰ ਪੈਡ ਨਹੀਂ ਚੇਂਜ ਕਰਨੀ, ਇੱਕ ਦਿਨ ਵਿੱਚ ਦੀ ਇੱਕੋ ਪੈਡ ਯੂਜ਼ ਹੋਣੀ ਹੈ। ਇਸ ਤਰ੍ਹਾਂ ਦੀ ਕੁਆਲਿਟੀ ਆ ਵੀ ਮੈਂ ਕਿਸੇ ਕੰਪਨੀ ਦਾ ਨਾਮ ਨਹੀਂ ਲੈਂਦਾ, ਇਸ ਕੰਪਨੀ ਦੀ ਸੌ ਰੁਪਏ ਦੀ ਇੱਕ ਪੈਡ ਹੈ,
ਹੂੰ।
ਠੀਕ ਹੈ ਜੀ, ਜਿਹੜੀ ਸਾਰੇ ਕੰਮ ਕਰਦੀ ਹੈ।
ਹੂੰ।
ਪਰ ਆਪਣੀਆਂ ਇੱਕ ਸੌ ਤਕਰੀਬਨ ਬਾਰਾਂ ਪੈੜਾਂ ਨੇ ਜੀ, ਦੋ ਛੋਟੀਆਂ ਪੈਟੀ ਲੇਅਰ, ਦਸ ਪੈੜਾਂ, ਬਾਰਾਂ ਪੀਸ, ਸਾਡਾ ਸਾਰਾ ਦੋ ਢਾਈ ਸੌ ਰੁਪਏ ਦਾ ਪੈਕੇਜ। ਜੇ ਹੁਣ ਆਪਾਂ ਸੋਚੀਏ, ਜਿਹੜੇ ਲੇਡੀਜ਼ ਵਰਤ ਰਹੇ ਨੇ ਪੈੜਾਂ, ਰਿਪੀਟ 'ਚ ਲੈ ਕੇ ਜਾਂਦੇ ਨੇ। ਸਾਡੀਆਂ ਪੈੜਾਂ ਕੈਨੇਡਾ ਤੱਕ ਜਾ ਰਹੀਆਂ ਨੇ ਜੀ।
ਜਦ ਕਿ ਉੱਥੇ ਤਾਂ ਕਿੰਨੀਆਂ ਹੀ ਕੰਪਨੀਜ਼ ਨੇ ਇਹੋ ਜਿਹੀਆਂ ਜਿਹੜੀਆਂ ਇੱਥੇ ਕੰਮ ਕਰ ਰਹੀਆਂ ਨੇ।
ਬਿਲਕੁਲ ਜੀ ਜੀ ਮੈਂ ਤੁਹਾਨੂੰ ਕੈਨੇਡਾ ਤੋਂ ਵੀਡੀਓ ਕਾਲ ਤੇ ਪ੍ਰੂਫ ਵੀ ਕਰਾ ਸਕਦਾ,
ਹੂੰ। ਹੂੰ। ਕਰਾ ਦਿਓ।
ਠੀਕ ਹੈ ਨਾ ਜੀ।
ਹੁਣ ਕਰਾ ਦਿਓ, ਬਾਅਦ ਚੋਂ ਕਰਾ ਦਿਓ, ਕਰਾ ਦਿਓ, ਕੋਈ ਚੱਕਰ ਨਹੀਂ।
ਮੈਂ ਤੁਹਾਨੂੰ ਤੁਹਾਡੇ ਨੰਬਰ ਤੇ ਨਾ ਤੁਸੀਂ ਵੀਡੀਓ ਬਣਾ ਲਿਓ, ਤੁਹਾਡਾ ਨੰਬਰ ਦੇ ਦਿਆਂਗਾ, ਉਹ ਭੈਣ ਜੀ ਸਾਰਾ ਡਿਫਾਈਨ ਕਰ ਦੇਣਗੇ।
ਠੀਕ ਹੈ। ਦਿਓ ਦਿਓ। ਮੇਰੇ ਮੈਨੂੰ ਹੀ ਨੰਬਰ ਦਿਓ, ਮੈਂ ਵਿੱਚ ਵੀਡੀਓ ਤੇ ਪਾਉਂਗਾ।
ਇੱਦਾਂ ਕਰ ਲਿਓ ਜੀ, ਨੋ ਡਾਊਟ, ਮੈਂ ਤੁਹਾਨੂੰ ਨੰਬਰ ਦੇ ਦੂੰਗਾ।
ਹੂੰ। ਹੂੰ। ਹੂੰ।
ਕਿਉਂਕਿ ਸਿਸਟਮ ਕੀ ਹੈ ਨਾ, ਹੁਣ ਪੈਡ ਲੇਡੀਜ਼ ਵਰਤਦੇ ਨੇ, ਜਿਹੜਾ ਜਿਹੜਾ ਕੁਛ ਲੇਡੀਜ਼ ਦੱਸਦੇ ਨੇ ਮੈਂ ਉਹੀ ਡਿਫਾਈਨ ਤੁਹਾਨੂੰ ਕਰ ਰਿਹਾ, ਉਹੀ ਕਲੀਅਰ ਕਰ ਰਿਹਾ,
ਹੂੰ। ਹੂੰ।
ਠੀਕ ਹੈ ਨਾ ਜੀ। ਤੇ ਯੂਟਰਸ ਦੀ ਗਰਮੀ, ਲੀਵਰ ਦੀ ਗਰਮੀ ਜਦੋਂ ਹੁੰਦੀ ਹੈ ਉਦੋਂ ਲੇਡੀਜ਼ ਨੇ ਇਰੀਟੇਟ ਹੋ ਜਾਣਾ।
ਹੂੰ।
ਜਦੋਂ ਯੂਟਰਸ ਦੀ ਗਰਮੀ ਵੱਧਦੀ ਹੈ ਉਹਦਾ ਚਿੜਚਿੜਾਪਣ ਹੋ ਜਾਣਾ ਤੇ ਲੱਤਾਂ 'ਚ ਦਰਦ, ਹਿੱਪ ਪੇਨ, ਠੀਕ ਹੈ ਜੀ।
ਚਿੜਚਿੜਾਪਨ। ਹੂੰ। ਹੂੰ।
ਉਸ ਤੋਂ ਬਾਅਦ ਚਿਹਰੇ ਨੇ ਬਡਰੂਪ ਹੋ ਜਾਣਾ, ਅੱਖਾਂ ਦੇ ਆਲੇ ਦੁਆਲੇ ਕਾਲੇ ਘੇਰੇ ਆ ਜਾਣੇ।
ਹੂੰ।
ਉਹ ਸਾਰੇ ਪ੍ਰੋਡਕਟ ਅਵੇਲੇਬਲ ਨੇ ਆਪਣੇ। ਤੁਸੀਂ ਪਹਿਲਾਂ ਆਏ ਸੀ, ਮੈਂ ਆਪਣੀ ਐਡ ਕੀਤੀ ਸੀ ਫੇਸ ਵਾਸ਼ ਦੀ, ਫੇਸ ਕਿੱਟ ਦੀ, ਹੈ ਨਾ ਜੀ।
ਫੇਸ ਵਾਸ਼।
ਹੁਣ ਉਦੋਂ ਵੀ ਐਡਵਾਂਸ ਆ ਗਏ, ਉਦੋਂ ਵੀ ਐਡਵਾਂਸ ਆ ਗਏ, ਉਹ ਉਦੋਂ ਵੀ ਨੈਚੁਰਲ ਚੀਜ਼, ਐਡਵਾਂਸ ਚੀਜ਼ ਤੇ ਬਿਲਕੁਲ ਸਿੰਪਲ ਚੀਜ਼ ਜਿਹਦਾ ਕੋਈ ਵੀ ਸਾਈਡ ਇਫੈਕਟ ਨਹੀਂ।
ਫੇ ਹੂੰ। ਕੀ ਫਾਇਦਾ ਹੁੰਦਾ ਉਸ ਫੇਸ ਕਿਟ ਦਾ?
ਫੇਸ ਕਿੱਟ ਦਾ ਫਾਇਦਾ ਇਹੀ ਹੈ ਜੀ ਵੀ ਜਿਹੜੇ ਹੁਣ ਲੋਕੀ ਕੈਮੀਕਲ ਲਾ ਲਾ ਕੇ ਜਿੱਦੇ ਉਹਨੂੰ ਛੱਡਦੇ ਨੇ, ਬੁਰਾ ਹਾਲ ਹੋ ਜਾਂਦਾ ਚਿਹਰੇ ਦਾ। ਪਰ ਜਿਹੜਾ ਆਪਣਾ ਪ੍ਰੋਡਕਟ ਵਰਤੂਗਾ ਉਹਦੇ ਚਿਹਰੇ ਤੇ ਕਦੇ ਐਂ ਝੁਰੜੀਆਂ ਨਹੀਂ ਆਉਣਗੀਆਂ,
ਹੂੰ।
ਚਿਹਰੇ ਤੇ ਨਿਖਾਰ, ਇੱਕ ਮਤਲਬ ਆਪਾਂ ਕਹਿੰਦੇ ਵੀ ਚਿਹਰੇ ਤੇ ਨੂਰ ਵੱਖਰਾ, ਉਹ ਚੀਜ਼।
ਹੂੰ।
ਤੁਸੀਂ ਕਿਸੇ ਵੀ ਅਦਰ ਉਸਦਾ ਕੋਈ ਸਿਰਮ ਲਾ ਲਿਓ ਫੇਸ ਤੇ, ਉਹ ਚਿਪਚਿਪਾਹਟ ਹੋਊ, ਇਰੀਟੇਟ ਕਰੀ ਜਾਂਦਾ।
ਹੂੰ।
ਸਾਡਾ ਸਿਰਮ ਲਾ ਲਿਓ, ਇੱਦਾਂ ਰਚ ਜਾਂਦਾ। ਜਦੋਂ ਵੀ ਤੁਸੀਂ ਆਹ ਚਿਹਰੇ ਤੇ ਹੱਥ ਲਾਓਗੇ ਜਾਂ ਤੁਸੀਂ ਹੱਥ ਤੇ ਲਾ ਲਿਆ, ਇੱਦਾਂ ਸੌਫਟ ਸੌਫਟ ਹੀ ਰਹੂਗਾ। ਇੰਨਾ ਭੈਣਾਂ ਦਾ ਪਿਆਰ ਮਿਲ ਰਿਹਾ ਜਿੰਨਾ ਵੀ ਕਹਿ ਦਿਓ। ਵਿਦੇਸ਼ ਤੱਕ ਆਪਣੀ ਫੇਸ ਕਿੱਟ ਜਾ ਰਹੀ ਹੈ ਜੀ।
ਸਿਰਮ ਲਿਆ ਕੇ ਦਿਖਾ ਦਿਓ, ਵੀਡੀਓ ਦਿਖਾਓ, ਲਿਆ ਲਿਆ ਦੇਖਦੇ ਹਾਂ, ਤੁਹਾਡੀ ਗੱਲ ਅੱਜ ਪ੍ਰੂਫ ਕਰਕੇ ਦੇਖ ਲੈਂਦੇ ਹਾਂ।
ਦਿਖਾ ਦਿੰਦੇ ਹਾਂ ਜੀ, ਕੋਈ ਗੱਲ ਨਹੀਂ ਜੀ, ਬਿਲਕੁਲ ਜੀ, ਕਰੋ ਪ੍ਰੂਫ,
ਹੂੰ।
ਪ੍ਰੂਫ ਕਰੋ, ਕੋਈ ਚੱਕਰ ਨਹੀਂ ਜੀ।
ਹੂੰ। ਅੱਗੇ ਆਪਾਂ ਚਲੋ ਨਾਲ ਨਾਲ ਗੱਲਬਾਤ ਵੀ ਕਰੀ ਜਾਂਦੇ, ਜਦੋਂ ਤੱਕ ਸਿਰਮ ਆਉਂਦਾ, ਸਿਰਮ ਦੀ ਸਿਰਮ ਦਾ ਦਿਖਾ ਦਾਂਗੇ।
ਜੀ ਜੀ ਹੁਣ ਜਿਹੜਾ ਫੇਸ ਵਾਸ਼ ਸੀ ਪਹਿਲਾਂ ਆਪਣਾ ਕ੍ਰਿਸਟਲ ਬਾਲਜ ਸੀ, ਹੁਣ ਸੰਗਤ ਦੀ ਮੰਗ ਐਸੀ ਹੈ ਭੈਣਾਂ ਦੀ, ਹੁਣ ਆਪਾਂ ਨੇ ਕਾਫੀ ਪੇ ਬੇਸ ਤੇ ਤਿਆਰ ਕਰਾ ਲਏ ਫੇਸ ਵਾਸ਼,
ਹੂੰ। ਹੂੰ।
ਬਹੁਤ ਚੱਲ ਰਿਹਾ, ਨੈਚੁਰਲ ਕਾਫੀ ਉਹ 'ਚ।
ਕਾਫੀ ਬੇਸ ਤੇ ਉਹਦਾ ਕੀ ਫਾਇਦਾ ਹੁੰਦਾ?
ਹਾਂਜੀ, ਉਹ ਜੋ ਦੱਸਣ ਵਾਲੇ ਦੱਸਦੇ ਨੇ, ਕਹਿੰਦੇ ਜੀ ਫਲਾਣੀ ਕੰਪਨੀ ਦਾ ਵਰਤਿਆ, ਉਹ 'ਚ ਕਾਫੀ ਬੇਸ ਹੈ, ਉਹ ਬਹੁਤ ਵਧੀਆ, ਆਪਾਂ ਦਿੱਤਾ।
ਬਹੁਤ ਵਧੀਆ। ਬੜੇ ਮਹਿੰਗੇ ਮਹਿੰਗੇ ਮਿਲਦੇ ਆ।
ਬਿਲਕੁਲ ਜੀ,
ਹੂੰ।
ਕਰੀਮ ਹੈ ਆਪਣੀ, ਉਹਦੇ ਬੜੇ ਰਿਜ਼ਲਟ ਨੇ।
ਹੂੰ ਹੂੰ
ਸਿਸਟਮ ਇਹ ਹੈ ਜੀ, ਕਈ ਦਫਾ ਹੁਣ ਕਈਆਂ ਦੇ ਨਾ ਭੈਣਾਂ ਨੂੰ ਰਿਜ਼ਲਟ ਘੱਟ ਹੈ,
ਹੂੰ
ਉਹ ਫਿਰ ਮੈਨੂੰ ਕਹਿੰਦੇ ਨੇ ਜੇ ਰਿਜ਼ਲਟ ਘੱਟ ਆਇਆ, ਮੈਂ ਕਹਿੰਦਾ ਜੇ ਇਕੱਲਾ ਫੇਸ ਧੋਈ ਜਾਂਦੇ ਹੋ, ਤੁਹਾਨੂੰ ਨਾਲ ਹੋਰ ਪ੍ਰੋਬਲਮ ਹੋਊ। ਫਿਰ ਕੀ ਨਿਕਲਦਾ ਸਾਹਮਣੇ ਸਾਨੂੰ? ਪੀ ਸੀ ਓ ਡੀ ਜੀ, ਲਕੋਰੀਆ।
ਹੂੰ ਉਹਦੇ ਕਰਕੇ ਫੇਸ 'ਚ ਬਹੁਤ ਦਿੱਕਤ ਆ।
ਬਿਲਕੁਲ। ਫਿਰ ਉਹਨਾਂ ਦੇ ਉਹ ਕਲੀਅਰ ਕਰੀਦਾ ਤੇ ਉਹ ਕਲੀਅਰ ਕਰਕੇ ਇੱਕ ਮਿੰਟ ਕੱਟ ਲਾਵਾਂਗੇ, ਆਪਣੀ ਫਰਮ ਦੇ ਨਹੀਂ ਹੈਗੇ ਜੀ।
ਕੋਈ ਨਾ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਉਹ ਮੋੜ ਦੇ, ਮੋੜ ਦੇ।
ਇੱਧਰ ਰੱਖ ਲੈ। ਇਹ ਸਿਰਮ ਆਪਣਾ ਆਏਗਾ, ਇਹਦਾ ਨਾਮ ਨਾ ਦਿਖਾਇਓ।
ਹੂੰ ਕੋਈ ਨਹੀਂ, ਹਾਂ ਕੋਈ ਚੱਕਰ ਨਹੀਂ। ਉਹ ਪਤਾ ਤੁਸੀਂ ਬ੍ਰਾਂਡ ਨਵਾਂ ਲਾਂਚ ਕਰ ਰਹੇ ਹੋ।
ਤੇ ਆਪਾਂ ਜੀ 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 ਬਸ ਇਹ ਤੁਸੀਂ ਲਾ ਕੇ
ਮੈਂ ਲਾ ਕੇ ਦਿਖਾ ਲੈਂਦਾ ਇੱਦਾਂ ਹੀ ਫਿਰ। ਆ ਚਲੋ ਕੋਈ ਨਾ, ਆ ਐਡੀਟਰ ਸਾਹਿਬ ਜਿਹੜੇ ਵੀ ਐਡਿਟ ਕਰ ਰਹੇ ਹੋ, ਵਿੱਚ ਵਿੱਚ ਜਿਹੜੀ ਗੱਲਾਂ ਗਈ ਕੱਟ ਦਿਓ, ਠੀਕ ਹੈ। ਤੁਸੀਂ ਕਿਹਾ ਵੀ ਫੇਸ ਸਿਰਮ ਜਿਹੜਾ ਏ, ਇਹ ਹੱਥ ਤੇ ਲਾ ਕੇ ਦੇਖ ਸਕਦਾ ਮੈਂ?
ਬਿਲਕੁਲ ਜੀ ਲਾਓ
ਇਹਦੇ ਨਾਲ ਕੀ ਫਾਇਦਾ ਕੀ ਹੁੰਦਾ?
ਤੁਸੀਂ, ਦੇਖੋ ਜੀ, ਮੈਨੂੰ ਦੱਸਿਓ
ਆ ਦੇਖੋ, ਮੈਨੂੰ ਲੱਗਦਾ ਆ ਰਿਹਾ ਕੈਮਰੇ 'ਚ।
ਜੀ।
ਆ ਹੁਣ
ਚੰਗੀ ਤਰ੍ਹਾਂ ਰਬ ਕਰ ਲਓ ਜੀ,
ਥੋੜ੍ਹਾ ਜਿਹਾ ਫਰਕ ਆਇਆ, ਆਇਆ ਆਇਆ ਫਰਕ ਹੈ।
ਫਰਕ ਹੈਗਾ ਜੀ। ਤੁਸੀਂ ਇਹਨੂੰ ਮਾੜਾ ਜਿਹਾ ਸੁੱਕ ਜਾਣ ਦਿਓ, ਹੁਣ ਦੂਜਾ ਹੱਥ ਵੀ ਰਬ ਕਰੋ ਜੀ।
ਦੂਜਾ ਲਾਵਾਂਗਾ ਫਿਰ ਮੈਂ ਤਾਂ ਹੀ ਰੱਖ।
ਨਹੀਂ ਜੀ, ਫਰਕ ਦੇਖੋ ਵੀ ਇੱਕ ਤੇ ਲੱਗਿਆ, ਇੱਕ ਤੇ ਨਹੀਂ ਲੱਗਿਆ,
ਹਾਂ ਫਰਕ ਹੈ।
ਕਿੱਦਾਂ ਮਹਿਸੂਸ ਹੋ ਰਿਹਾ ਜੀ?
ਹੂੰ ਵੀ ਇਹ ਥੋੜ੍ਹਾ ਜਿਹਾ ਹੱਥ ਜਿਹੜਾ ਉਹ ਕਾਫੀ ਪਲੇਨ ਜਿਹਾ ਲੱਗਦਾ ਪਿਆ, ਇਹ ਥੋੜ੍ਹਾ ਜਿਹਾ ਖੁਰਦਰਾ ਜਿਹਾ ਲੱਗਦਾ ਪਿਆ।
ਇਹਦੇ ਵਿੱਚ ਜੀ ਵਿਟਾਮਿਨ ਸੀ ਓਰੀਜਨਲ ਹੈ, ਆਰਗੈਨਿਕ ਹੈ ਬਿਲਕੁਲ।
ਹੂੰ
ਮੈਂ ਤੁਹਾਨੂੰ ਜਿਹੜਾ ਫੇਸ ਵਾਸ਼ ਹੈ ਉਹ ਵੀ ਦਿਖਾਉਣਾ। ਅਰਮਾਨ, ਆ ਫੜਾਈ ਮਾੜਾ ਜਿਹਾ, ਉਹ ਦੂਜਾ ਦਿਖਾਈ। ਆਹ ਆਪਣਾ ਰੋਇਲ ਰਿਚ ਦਾ, ਇਹ ਚਾਹੇ ਸ਼ੋਅ ਕਰ ਦਿਓ ਜੀ। ਆ ਇਹ ਤਾਂ ਡਿਵਾਈਨ ਆ, ਇਹ ਤਾਂ ਲੈ ਜਾ।
ਆਹ ਦੋਨੋਂ ਰਹਿਣ ਦੋ, ਆਹ ਰਹਿਣ ਦੋ, ਆਹ ਰੋਇਲ ਵਿੱਚ ਤੁਸੀਂ ਕਰੋ, ਤੁਸੀਂ ਦਿਖਾਓ।
ਆ ਦੇਖੋ, ਪੈਡ ਵਿੱਚੋਂ ਕੱਢ ਦੇ, ਪੈਡ ਕੱਢ ਦੇ,
ਰਹਿਣ ਦੋ, ਬੈਠ ਕੇ ਦਿਖਾਣੇ ਆਪਾਂ ਦਿਖਾ ਕੇ ਕਰਨੀ, ਗੱਲ ਕਰ ਹੀ ਲਈਏ। ਚਲੋ ਖੋਲ ਲਓ, ਖੋਲ ਲਓ, ਖੋਲ ਲਓ, ਖੋਲ ਲਓ।
ਬਸ ਕਰ ਲਈਏ ਤਾਂ।